ਬਾਬੇ ਤਰਸੇਮ ਭੰਡਾਲ ਦਾ ਪੋਤਾ। ਬਾਏ ਬੁਲਟ, ਇਹ ਖੀਰਾ ਵਾਲੀ ਹੈ ਬੁਲਟ ਆ ਮੇਰੇ ਪੰਜਾਬੀ ਵੀਰੋ।
ਤੇ ਆ ਐਸੇ ਜਿਹੜੇ ਵਾਧੂ ਨੇ ਬਾਹਰੇ ਹੋ ਜਾਓ, ਜਿਹੜੇ ਵਾਧੂ ਆ ਬਾਹਰੇ ਹੋ ਜਾਓ।
ਬਾਈ ਬਣ ਕੇ ਬਾਹਰੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ, ਆ ਨਾ ਕੰਮ।
ਬੁਲਟ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ, ਖੇਡ ਕਹਾਣੀ।
ਆ ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਔਰ ਅਗਲੀ ਰੇਡ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ।
ਤੇ ਖੀਰਾ ਵਾਲੀਆ ਓ ਖੀਰਾ ਵਾਲੀਆ ਬੁਲਟ ਫੇਰ ਆ ਗਿਆ, ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਕਬੱਡੀ ਦਾ ਤੁੱਗ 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 ਆ ਆ ਇਹ ਆ ਇਹ ਇੱਥੇ ਰੱਖ।
ਤੁਕ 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 ਤੁਕ, ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਅਰਖਿਆ ਦੇਖਿਆ, ਅੱਜ ਪਹਿਲੀ ਇੱਕ ਮੀਰਪੁਰੀਆ ਟੇਢਾ ਟੇਢਾ ਵੇਖਦਾ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ,
ਬਾਬਾ ਜੀ ਆਉਂਦਾ ਸਵਾਦ, ਚਿੱਤ ਖੁਸ਼ ਹੋ ਗਿਆ। ਆਪਾਂ ਨੇ ਕਬੱਡੀ ਦੇਖਣੀ ਹੈ, ਪਿਆਰ ਨਾਲ ਦੇਖਣੀ ਹੈ, ਜੱਫੇ ਲੱਗਦੇ ਆ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾ ਮਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ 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 ਭਾਈ ਵਾਹ। ਆਓ ਨੰਬਰ ਜਿਹੜਾ ਬੁਲਟ ਦਾ ਆ ਇਹ ਆ ਇਹ ਆ ਇਹ ਆ ਓਏ ਵਾਹ ਓਏ ਗੱਭਰੂਆ।
ਇੱਥੇ ਇੱਥੇ
ਇੱਕ ਪਾਸੇ
ਪ੍ਰਿਆ ਦਾ
ਬੁਲਟ ਨੇ ਕੈੜੇ ਕਰਤੇ ਸਾਰੇ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਹੈ।
ਜੱਗੂ ਬੁਲਟ ਭੱਜੂ।
ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ ਕਹਾਣੀ ਸਵਰਨਿਆ।
ਆਓ ਨੋਟਾਂ ਦੀ ਵਰਖਾ, ਐਦਾਂ ਨਾ ਕਰੋ।
ਫੇਰ ਆ ਗਿਆ ਜੱਗੂਆ, ਬੁਲਟ ਫੇਰ ਆ ਗਿਆ।
ਹੈਲੋ, ਹੋਲਡ ਵਾਲਾ ਨੰਬਰ ਜੀ ਜਿਹੜਾ ਰੈਫਰੀ ਡਿਸੀਜਨ ਹੈ ਉਹੀ ਹੈ, ਜਾਫੀਆਂ ਦਾ ਨੰਬਰ ਨੋਟ ਕਰ ਲਿਓ। ਹਾਂ ਸੰਧੂਆ,
ਉਹ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ ਦੁੱਗ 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 ਦੁੱਗ।
ਤੁਕ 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 ਤੁਕ।
ਦੁੱਗ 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 ਦੁੱਗ।
ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ, ਇੰਨਾ ਹਰਖਿਆ। ਦੁੱਗ ਦੁੱਗ ਫੇਰ ਆ ਗਿਆ ਏਕਮ ਮੀਰਪੁਰੀਏ, ਹੋ ਦੁੱਗ ਦੁੱਗ ਫੇਰ ਆ ਗਿਆ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓ ਸੋਹਣਿਆ।
ਆਓ ਇਹ ਕਰਾਚੋਂ ਦਾ ਮੇਲਾ ਬਾਬਾ ਲਾ ਰੇਡ ਸਾਹਮਣੇ ਜੇ ਆਜੋ, ਬੁਲਟ ਕਹਿੰਦਾ ਸਾਹਮਣੇ ਜੇ ਆਜੋ ਏਕਮ ਜੱਗੂ, ਕੋਈ ਗੱਲ ਨਹੀਂ, ਪਿਆਰ ਖੇਡ ਕਬੱਡੀ ਹੈ, ਰੋਜ਼ ਦਾ ਕੰਮ ਹੈ, ਕਿਰਨ ਦਾ ਕੰਮ ਨਹੀਂ ਹੈ, ਰੋਜ਼ ਖੇਡਣੀ ਹੈ।
ਤੇ ਬੁਲਟ ਨੇ ਫੇਰ ਕਬੱਡੀ ਪਾਤੀ, ਉਹ ਬੁਲਟ ਨੇ ਫੇਰ ਕਬੱਡੀ ਪਾਤੀ।
ਲਓ ਸਾਹਮਣੇ ਬੁਲਟ ਮੇਰੇ ਵੀਰੋ,
ਸਾਹਮਣੇ ਤੱਕਾਂਗੇ, ਇੱਕ ਪਾਸੇ ਏਕਮ ਮੀਰਪੁਰੀਆ ਤੇ ਦੂਜੇ ਪਾਸੇ ਬੁਲਟ। ਹੋ ਦੁੱਗ ਦੁੱਗ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਬਰ ਬਈ ਵਾਹ, ਨੰਬਰ ਆ ਰੇਡਰ ਦਾ।
ਇਹ।
ਸੁਣੋ ਸੁਣੋ।